ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੋਸਤੋ, ਅਗਰ ਤੇ ਤੁਸੀਂ ਵਿਦੇਸ਼ 'ਚ ਰਹਿੰਦੇ ਹੋ, ਫਿਰ ਤੇ ਤੁਹਾਨੂੰ ਪਤਾ ਹੀ ਹੋਏਗਾ ਸਾਰਾ ਕੁਝ। ਤੇ ਜੇ ਤੁਸੀਂ ਇੰਡੀਆ ਤੋਂ ਨਵੇਂ ਆ ਰਹੇ ਹੋ ਨਾ, ਫਿਰ ਗੱਲ ਕੁਛ ਹੋਰ। ਬਾਕੀ ਜਿਹੜੇ ਬੰਦੇ ਇੰਡੀਆ ਤੋਂ ਨਵੇਂ ਆਉਂਦੇ ਵੇ ਨਾ, ਉਹਨਾਂ ਦੇ ਟਾਚੀ ਫੁੱਲ ਹੁੰਦੇ ਵੇ। ਉਹ ਸੋਚਦੇ ਵੀ ਇੰਗਲੈਂਡ ਜਾ ਰਹੇ ਜਾਂ ਕੈਨੇਡਾ ਜਾ ਰਹੇ ਜਾਂ ਅਮਰੀਕਾ ਜਾ ਰਹੇ, ਇੱਕ ਵਾਰੀ ਸਮਾਨ ਦੀ ਖਰੀਦਦਾਰੀ ਕਰ ਲਓ, ਵੀ ਬਾਹਰ ਦੇ ਮੁਲਕ 'ਚ ਜਾ ਕੇ ਪਤਾ ਲੱਗੇ ਵੀ ਵਾਕਈ ਬੰਦੇ ਇੰਡੀਆ ਤੋਂ ਆਏ ਵੇ, ਬੜੇ ਅਮੀਰ ਹੈਗੇ ਵੇ, ਬੜੇ ਵਧੀਆ ਵਧੀਆ ਕੱਪੜੇ ਖਰੀਦਦੇ ਹੁੰਦੇ ਵੇ, ਹੋਰ ਚੀਜ਼ਾਂ ਜੋ ਵਰਤਣ ਵਾਲੀਆਂ ਹੁੰਦੀਆਂ ਉਹ ਲੈ ਆਉਂਦੇ ਇੱਥੇ। ਇੱਥੇ ਕਈ ਵਾਰੀ ਅੱਗੋਂ ਕੀ ਹੁੰਦਾ, ਟਿਕਾਣਾ ਕੋਈ ਨਹੀਂ ਹੁੰਦਾ। ਜਿਨ੍ਹਾਂ ਦਾ ਆਸਰਾ ਹੁੰਦਾ ਵੀ ਅੱਗੇ ਲੈਣ ਆਉਣਗੇ, ਉਹ ਕੋਈ ਲੈਣ ਨਹੀਂ ਆਇਆ ਹੁੰਦਾ ਬੰਦਾ। ਫਿਰ ਉਹ ਪਰੇਸ਼ਾਨ ਹੋ ਜਾਂਦੇ ਵੇ। ਉਹ ਕਹਿੰਦੇ, ਇੰਨਾ ਸਮਾਨ ਅਸੀਂ ਲੈ ਆਏ ਤੇ ਸਮਾਨ ਚੁੱਕ ਕੇ ਕਿੱਥੇ ਜਾਈਏ? ਟੈਕਸੀ ਤੋਂ ਬਗੈਰ ਜਾ ਨਹੀਂ ਸਕਦੇ, ਕਿਉਂਕਿ ਬੱਸਾਂ ਬੁੱਸਾਂ ਦਾ ਪਤਾ ਨਹੀਂ ਹੁੰਦਾ। ਤੇ ਟੈਕਸੀ ਦੋਸਤੋ ਬੜੀ ਮਹਿੰਗੀ ਹੈ, ਇੰਡੀਆ ਹਿਸਾਬ ਨਾਲ ਤਾਂ ਬਹੁਤ ਮਹਿੰਗੀ ਪੈਂਦੀ ਹੈ। ਇਸ ਕਰਕੇ ਸਮਾਨ ਓਨਾ ਕੁ ਲਿਆਓ ਜਿੰਨਾ ਕੁ ਜਾਇਜ਼ ਹੈਗਾ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਨਾ ਖਰੀਦੋ, ਲੇਕਿਨ ਜੇ ਤੁਹਾਡਾ ਅੱਗੇ ਟਿਕਾਣਾ ਹੈ ਫਿਰ ਗੱਲ ਕੁਛ ਹੋਰ ਹੈ। ਜੇ ਟਿਕਾਣਾ ਨਹੀਂ ਹੈਗਾ ਤੇ ਜਿੰਨਾ ਸਮਾਨ ਘੱਟ ਹੋਏਗਾ, ਓਨਾ ਹੀ ਤੁਹਾਨੂੰ ਫਾਇਦਾ ਹੋਏਗਾ। ਅਗਰ ਤੁਸੀਂ ਉਹੀ ਪੈਸੇ ਨਾਲ ਲਿਆਓ, ਇੱਥੋਂ ਆ ਕੇ ਸ਼ੋਪਿੰਗ ਕਰ ਸਕਦੇ ਹੋ। ਜਦੋਂ ਤੁਸੀਂ ਮਹੀਨਾ 2 ਮਹੀਨੇ ਰਹੋਗੇ, ਤੁਹਾਨੂੰ ਸਭ ਚੀਜ਼ ਦਾ ਪਤਾ ਲੱਗੇਗਾ ਕੀ ਰੇਟ ਇੱਥੇ ਹੈ, ਕਿਹੜੀ ਚੀਜ਼ ਚਾਹੀਦੀ ਹੈ। ਮੌਸਮ ਦੇ ਹਿਸਾਬ ਨਾਲ ਤੁਸੀਂ ਖਰੀਦ ਲਓਗੇ ਤੇ ਤੰਗ ਨਹੀਂ ਹੋਗੇ, ਪਰੇਸ਼ਾਨ ਨਹੀਂ ਹੋਏਗੇ। ਕਿਉਂਕਿ ਜੇ ਸਮਾਨ ਕੋਲ ਤੇ ਬੰਦਾ ਨਾ ਸਮਾਨ ਛੱਡਣ ਜੋਗਾ, ਉਹਨੇ ਪੈਸੇ ਖਰਚੇ ਹੁੰਦੇ ਵੇ, ਤੇ ਜੇ ਰੱਖਦਾ ਤੇ ਖਰਚਾ ਬੜਾ ਪੈਂਦਾ ਹੈਗਾ। ਤੇ ਇੱਥੇ ਦੋਸਤੋ, ਜੇ ਤੇ ਤੁਹਾਨੂੰ ਵੱਖਰਾ ਕਮਰਾ ਮਿਲ ਗਿਆ, ਫਿਰ ਤੇ ਅਲੱਗ ਗੱਲ ਏ। ਤੇ ਜੇ ਤੁਹਾਡਾ ਕੋਈ ਵਾਕਫ ਨਹੀਂ ਹੈਗਾ ਤੇ ਰਿਸ਼ਤੇਦਾਰ ਕੋਈ ਨਹੀਂ ਹੈਗਾ, ਯਾਰ ਦੋਸਤ ਕੋਈ ਨਹੀਂ ਹੈਗਾ, ਤੇ ਫਿਰ ਤੁਸੀਂ ਰੂਮ ਲੱਭਣਾ ਕਿਰਾਏ 'ਤੇ, ਤੇ ਰੂਮ ਤੁਹਾਨੂੰ ਜਦੋਂ ਮਿਲਣਾ, ਉਹ ਸ਼ੇਅਰਿੰਗ 'ਚ ਹੀ ਮਿਲਣਾ ਹੈ। ਇਕੱਲੇ ਇੱਥੇ ਮਹਿੰਗਾਈ ਬੜੀ ਹੈ, ਇਕੱਲਾ ਤੁਹਾਨੂੰ ਰੂਮ ਵੀ ਨਹੀਂ ਵਾਰਾ ਖਾਣਾ, ਘਰ ਦੀ ਤਾਂ ਗੱਲ ਹੀ ਛੱਡੋ। ਤੇ ਜੇ ਤੁਸੀਂ ਸ਼ੇਅਰਿੰਗ 'ਚ ਮਕਾਨ ਲੈਣਾ ਤੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਬੰਦੇ ਇੱਕ ਰੂਮ 'ਚ ਰਹਿੰਦੇ ਹੁੰਦੇ ਜੀ। ਉੱਥੇ ਹੁਣ ਤੁਹਾਡਾ ਸਮਾਨ ਸਾਰਾ ਰੁਲ ਜਾਣਾ ਜੀ, ਨਾ ਤੁਹਾਡੇ ਪਾਉਣ ਦਾ ਟਾਈਮ ਹੋਣਾ ਤੇ ਨਾ ਹੀ ਟਾਚੀ ਰੱਖਣ ਦਾ ਟਾਈਮ ਹੋਣਾ। ਜੇ ਮੰਨ ਲਓ ਕਮਰੇ 'ਚ ਚਾਰ ਬੰਦੇ ਰਹਿੰਦੇ ਤੇ ਹਰ ਇੱਕ ਨੇ ਚਾਰ ਚਾਰ ਟਾਚੀ ਰੱਖੇ ਹੋਣਗੇ ਤੇ ਸੰਭਾਲਣੇ ਕਿੱਥੇ ਵੇ? ਤੇ ਕਮਰੇ ਤੁਸੀਂ ਕਿਤੇ ਵੇਖ ਲਓ ਨਾ ਇੰਗਲੈਂਡ ਦੇ, ਉਹਨੂੰ ਕਹਿੰਦੇ ਬਾਕਸ ਰੂਮ, ਤੇ ਉੱਥੇ ਬੜੀ ਮੁਸ਼ਕਿਲ ਬੰਦੇ ਸੌਂ ਹੀ ਸਕਦੇ ਵੇ। ਸਮਾਨ ਰੱਖਣਾ ਇੱਕ ਪਾਸੇ, ਤੇ ਕਈ ਐਡੇ ਛੋਟੇ ਬਾਕਸ ਰੂਮ ਏ, ਵੱਧ ਤੋਂ ਵੱਧ ਇੱਕ ਜਾਂ ਦੋ ਬੰਦੇ ਸੌਂ ਸਕਦੇ ਵੇ। ਲੇਕਿਨ ਜਿੰਨਾ ਕਿਰਾਇਆ ਖਾਣਾ ਹੈ, ਉਹ ਕਹਿੰਦੇ ਚਲੋ ਜੀ ਸਾਨੂੰ ਵੀ ਤੰਗ ਹੋਣ ਦਿਓ, ਅਸੀਂ ਤੇ ਕਿਰਾਇਆ ਖਾਣਾ ਹੈਗਾ। ਤੇ ਬੰਦੇ ਮਜਬੂਰ ਹੁੰਦੇ ਵੇ। ਉਹ ਹਿਸਾਬ ਆ ਜਾਂਦਾ ਬਈਆਂ ਵਾਲਾ, ਕਿਉਂਕਿ ਜਦੋਂ ਮਹਿੰਗਾਈ ਹੁੰਦੀ ਹੈ, ਖਰਚਾ ਦੇਣਾ ਪੈਂਦਾ ਤੇ ਕਿਰਾਇਆ ਦੇਣਾ ਪੈਂਦਾ, ਫਿਰ ਸੋਚਦਾ ਚਲੋ ਯਾਰ ਕੋਈ ਗੱਲ ਨਹੀਂ, ਭਾਵੇਂ ਛੋਟਾ ਕਮਰਾ ਹੈ, ਮੈਂ ਰਾਤ ਹੀ ਕੱਟਣੀ ਹੈ। ਤੇ ਜੇ ਤੇ ਦੋਸਤੋ ਅੱਗੋਂ ਤੁਹਾਨੂੰ ਮਿਲ ਜੇ ਕੰਮ ਕਾਰ, ਫਿਰ ਤੇ ਖੁਸ਼ੀ ਹੋ ਜਾਂਦੀ, ਕਮਾਈ ਸ਼ੁਰੂ ਹੋ ਗਈ, ਫਿਰ ਤੇ ਆਸਤਾ ਆਸਤਾ ਤੁਸੀਂ ਐਡਜਸਟ ਕਰ ਲਓਗੇ। ਤੇ ਜੇ ਅੱਗੇ ਕੰਮ ਕਾਰ ਵੀ ਨਾ ਮਿਲਿਆ, ਜਿਹੜੀ ਅੱਜ ਕੱਲ੍ਹ ਪੋਜੀਸ਼ਨ ਹੋਈ ਖਰਾਬ, ਜਿਵੇਂ ਕੈਨੇਡਾ 'ਚ ਕੰਮ ਦੀ ਪੋਜੀਸ਼ਨ ਬਹੁਤ ਖਰਾਬ ਹੈ, ਇੰਗਲੈਂਡ 'ਚ ਕੰਮ ਨਹੀਂ ਮਿਲਦਾ। ਤੇ ਜੇ ਤੁਸੀਂ ਸਟੱਡੀ ਵੀਜ਼ੇ 'ਤੇ ਆਏ ਹੋ ਤੇ ਤੁਹਾਨੂੰ ਉਹਦੀਆਂ ਫੀਸਾਂ ਵੀ ਕੱਢਣੀਆਂ ਪੈਂਦੀਆਂ। ਤੇ ਬਾਕੀ ਜਿਹੜੇ ਵਰਕ ਪਰਮਿਟ 'ਤੇ ਆਏ ਵੇ, ਉਹ ਵੀ ਅੱਜ ਕੱਲ੍ਹ ਦੋਸਤੋ ਬੜੇ ਧੋਖੇ 'ਚ ਹੈਗੇ ਜੇ ਬੰਦੇ, ਬੜੇ ਬੰਦੇ ਮਿਲਦੇ ਵੇ। ਉਹ ਕਹਿੰਦੇ ਵੀਜ਼ਾ ਏਜੰਟਾਂ ਨੇ ਕੋਈ ਲਵਾ ਕੇ ਦਿੱਤਾ ਹੈ, ਇੱਥੇ ਉਹ ਕੰਪਨੀ ਨਹੀਂ ਹੈਗੀਆਂ, ਕੰਮ ਮਿਲਦਾ ਨਹੀਂ ਪਿਆ ਇੱਥੇ ਕੋਈ, ਇਸ ਕਰਕੇ ਪਰੇਸ਼ਾਨ ਹੈਗੇ ਵੇ। ਇੰਡੀਆ ਜਦੋਂ ਤੁਸੀਂ ਆਉਂਦੇ ਨਾ, ਸਾਰੀ ਸਰਚ ਕਰਕੇ ਆਓ ਕਿਹੜੇ ਮੁਲਕ 'ਚ ਜਾਣਾ ਹੈ, ਉੱਥੇ ਦਾ ਕੀ ਹਿਸਾਬ ਕਿਤਾਬ ਹੈ, ਵੀਜ਼ੇ ਦਾ ਕੀ ਹਿਸਾਬ ਕਿਤਾਬ ਹੈ, ਜਿਹੜੀ ਕੰਪਨੀ ਤੁਹਾਨੂੰ ਵੀਜ਼ਾ ਭੇਜਿਆ ਹੈ ਉਹ ਜੈਨੂਅਨ ਕਿ ਨਹੀਂ ਜੈਨੂਅਨ। ਨਹੀਂ ਤਾਂ ਦੋਸਤੋ ਬੜੇ ਤੰਗ ਹੋਵੋਗੇ। ਨਾਲੇ ਕਿਸੇ ਦੇ ਭੁਲੇਖੇ ਨਾ ਆਓ ਵੀ ਤੁਹਾਨੂੰ ਕੋਈ ਬੰਦਾ ਸੰਭਾਲ ਲਏਗਾ। ਬਾਹਰ ਕੋਈ ਨਹੀਂ ਇਹ ਸੰਭਾਲਦਾ, 2-4 ਦਿਨ ਤੁਹਾਡੀ ਹੈਲਪ ਕਰ ਦੇਣਗੇ, ਬਾਕੀ ਇੱਥੇ ਬੰਦੇ ਆਪ ਫਸੇ ਹੋਏ ਜੇ, ਉਹਨਾਂ ਦੀ ਵੀ ਮਜਬੂਰੀ ਦਾ ਨਜਾਇਜ਼ ਫਾਇਦਾ ਨਾ ਉਠਾਓ। ਉਹ ਵੀ ਮਜਬੂਰ ਹੈਗੇ ਵੇ, ਕਿਉਂਕਿ ਉਹਨਾਂ ਵੀ ਜੋਬ ਕਰਨੀ ਹੁੰਦੀ ਹੈ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਉਹ ਵੀ ਕਿਰਾਇਆ ਭਰਦੇ ਵੇ। ਇੱਥੇ ਜਿੰਨਾ ਵੀ ਲੋਕਾਂ ਨੇ ਗੱਪਾਂ ਮਾਰੀਆਂ ਨਾ, ਮਕਾਨ ਆਪਣੇ ਵੇ, ਆਪਣੇ ਮਕਾਨ ਨਹੀਂ ਹੁੰਦੇ। 25-25 ਸਾਲ ਦੀਆਂ ਦੋਸਤੋ ਉਹਨਾਂ ਵੀ ਕਿਸ਼ਤਾਂ ਦੇਣੀਆਂ ਹੁੰਦੀਆਂ। ਉਹ ਜਿੰਨੀ ਕੁ ਕਮਾਈ ਕਰਦੇ, ਅੱਧੇ ਪੈਸੇ ਕਿਸ਼ਤਾਂ ਚਲੇ ਜਾਂਦੇ ਵੇ, ਘਰ ਦੀ ਮੋਰਗੇਜ, ਬਾਕੀ ਰੋਟੀ ਪਾਣੀ 'ਚ। ਹਾਂ, ਥੋੜ੍ਹੇ ਬਹੁਤ ਮਸਾਂ ਕੋਈ ਸੇਵ ਕਰਦੇ ਹੋਣਗੇ। ਇਸ ਕਰਕੇ ਤੁਸੀਂ ਆਪ ਵੀ ਸਾਰਾ ਕੁਝ ਸੋਚ ਸਮਝ ਕੇ ਆਓ ਅਤੇ ਬਾਹਰ ਆਉਣ ਦਾ ਤੁਸੀਂ ਤਦ ਹੀ ਪੰਗਾ ਲਓ ਜੇ ਆਪਣੇ ਆਪ ਨੂੰ ਸੰਭਾਲ ਸਕਦੇ ਹੋ। ਇਹ ਨਾ ਵੀ ਤੁਸੀਂ ਬਾਹਰ ਆ ਕੇ ਬੌਂਦਲ ਜਾਓ, ਆ ਕੇ ਅਤੇ ਘਬਰਾ ਜਾਓ। ਵਿਦੇਸ਼ ਹੈਗਾ, ਤੁਸੀਂ ਇੰਡੀਆ ਹਿਸਾਬ ਨਾਲ ਸੋਚੋ ਵੀ ਕੋਈ ਗੱਲ ਨਹੀਂ, ਪੂੜੀਆਂ ਛੋਲੇ ਬਾਜ਼ਾਰ 'ਚੋਂ ਖਾ ਲਾਂਗੇ, ਪਕੌੜੇ ਮਿਲ ਜਾਂਦੇ ਵੇ। ਉਹ ਇੱਥੇ ਨਹੀਂ ਜਗ੍ਹਾ, ਰੈਸਟੋਰੈਂਟ ਖਾਣਾ ਖਾਓ ਤਾਂ ਬੜਾ ਮਹਿੰਗਾ ਪਏਗਾ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ।